ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਤੋਂ। ਕੰਚਨਪ੍ਰੀਤ ਕੌਰ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਦੀ ਬੇਟੀ, ਤਰਨਤਾਰਨ ਦੀ ਜ਼ਿਮਨੀ ਚੋਣ ਹੋ ਕੇ ਹਟੀ ਹੈ। ਅਕਾਲੀ ਦਲ ਦੂਜੇ ਨੰਬਰ ਤੇ ਰਿਹਾ। ਅਕਾਲੀ ਉਮੀਦਵਾਰ Sukhwinder Kaur Randhawa ਦੀ ਬੇਟੀ ਕੰਚਨਪ੍ਰੀਤ ਕੌਰ, ਜਿਸ ਤੇ ਇਸ ਜ਼ਿਮਨੀ ਚੋਣ ਦੇ ਦੌਰਾਨ ਮਾਮਲੇ ਦਰਜ ਹੋਏ ਸੀ, ਅੱਜ ਉਸ ਦੀ ਅਰੈਸਟ ਪਾ ਦਿੱਤੀ ਗਈ। Majitha ਥਾਣੇ ਦੇ ਵਿੱਚ ਕੰਚਨਪ੍ਰੀਤ ਪਹੁੰਚੀ ਸੀ। ਕਰੀਬ 6 ਘੰਟੇ ਤੱਕ ਪੁੱਛਗਿੱਛ ਹੋਈ ਤੇ 6 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਝਬਾਲ ਥਾਣੇ ਦੇ ਵਿੱਚ ਦਰਜ ਹੋਈ FIR ਦੇ ਮਾਮਲੇ ਦੇ ਵਿੱਚ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ ਹੈ। ਕੰਚਨਪ੍ਰੀਤ ਕੌਰ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਸਰਗਰਮ ਰਹੀ ਹੈ। ਅਕਾਲੀ ਦਲ ਦੀ ਉਮੀਦਵਾਰ ਦੀ ਬੇਟੀ ਹੈ, ਇਸ ਕਰਕੇ ਆਪਣੀ ਮਾਤਾ ਦੇ ਲਈ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ। ਅਕਾਲੀ ਦਲ ਦੀ ਚੋਣ ਮੁਹਿੰਮ ਨੂੰ ਲਗਾਤਾਰ ਅੱਗੇ ਵਧਾਉਂਦੀ ਰਹੀ। ਕੰਚਨਪ੍ਰੀਤ ਉਸ ਵੇਲੇ ਜ਼ਿਆਦਾ ਸੁਰਖੀਆਂ ਦੇ ਵਿੱਚ ਆਈ ਜਿਸ ਵੇਲੇ ਕੰਚਨਪ੍ਰੀਤ ਨੇ ਪੁਲਿਸ ਮੁਲਾਜ਼ਮਾਂ ਤੇ ਇਲਜ਼ਾਮ ਲਾਏ ਕਿ ਉਹਨਾਂ ਦਾ ਪਿੱਛਾ ਕਰਦੇ ਨੇ, ਉਹਨਾਂ ਦੀ ਇੰਟੈਲੀਜੈਂਸ ਕਰ ਰਹੇ ਨੇ, ਉਹਨਾਂ ਦੀ ਗਤੀਵਿਧੀਆਂ ਤੇ ਨਜ਼ਰ ਰੱਖ ਰਹੇ ਨੇ। ਪੁਲਿਸ ਮੁਲਾਜ਼ਮਾਂ ਦੀ ਗੱਡੀ ਨੂੰ ਕੰਚਨਪ੍ਰੀਤ ਵੱਲੋਂ ਰੋਕਿਆ ਗਿਆ ਤੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਪੁੱਛਿਆ ਗਿਆ ਕਿ ਕਿਸ ਕਪੈਸਿਟੀ ਦੇ ਵਿੱਚ ਉਹ ਉਹਨਾਂ ਦੇ ਮਗਰ ਗੱਡੀਆਂ ਲਾ ਕੇ ਆ ਰਹੇ ਨੇ, ਤਾਂ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਅਸੀਂ ਤੇ ਆਪਣਾ ਸਿਕਿਉਰਿਟੀ ਪੁਆਇੰਟ ਆਫ View ਨਾਲ ਇਲੈਕਸ਼ਨਾਂ ਦੇ ਵਿੱਚ ਘੁੰਮ ਰਹੇ ਹਾਂ। ਪਰ ਕਾਫੀ ਉਹ ਵੀਡੀਓ ਜੇ ਦਰਸ਼ਕਾਂ ਨੇ ਦੇਖਿਆ ਹੋਵੇਗਾ, ਉਸ ਵੇਲੇ ਬਹੁਤ ਵਾਇਰਲ ਹੋਇਆ ਸੀ, ਤਾਂ ਉਸ ਵੀਡੀਓ ਦੇ ਵਿੱਚ ਕਾਫੀ ਬਹਿਸਬਾਜ਼ੀ ਕੰਚਨਪ੍ਰੀਤ ਕੌਰ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਕਰਦੇ ਨਜ਼ਰ ਆਏ। ਉਸ ਮੌਕੇ ਤੇ ਅਕਾਲੀ ਦਲ ਦੇ IT cell ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਵੀ ਨਾਲ ਮੌਜੂਦ ਸੀ। ਪਿਛਲੇ ਦਿਨਾਂ ਦੇ ਵਿੱਚ ਨਛੱਤਰ ਸਿੰਘ ਦੀ ਗ੍ਰਿਫਤਾਰੀ ਵੀ ਹੋਈ ਔਰ ਫਿਰ ਕੁਝ ਦਿਨਾਂ ਬਾਅਦ ਕੋਰਟ ਤੋਂ ਨਛੱਤਰ ਸਿੰਘ ਨੂੰ ਰਾਹਤ ਵੀ ਮਿਲ ਗਈ, ਪਰ ਕੰਚਨਪ੍ਰੀਤ ਕੌਰ ਹਲੇ ਤੱਕ ਪੁਲਿਸ ਦੇ ਕੋਲ ਨਹੀਂ ਗਈ ਸੀ ਜਾਂ ਪੁਲਿਸ ਕੰਚਨਪ੍ਰੀਤ ਤੱਕ ਨਹੀਂ ਪਹੁੰਚ ਪਾਈ ਸੀ। ਅੱਜ ਕੰਚਨਪ੍ਰੀਤ ਖੁਦ Majitha ਥਾਣੇ ਦੇ ਵਿੱਚ ਪੇਸ਼ ਹੋਈ ਸੀ। 6 ਘੰਟੇ ਤੱਕ ਪੁੱਛਗਿੱਛ ਹੋਈ ਹੈ ਔਰ 6 ਘੰਟਿਆਂ ਬਾਅਦ ਝਬਾਲ ਥਾਣੇ 'ਚ ਦਰਜ ਹੋਈ FIR ਦੇ ਸਬੰਧ ਦੇ ਵਿੱਚ ਕੰਚਨਪ੍ਰੀਤ ਦੀ ਗ੍ਰਿਫਤਾਰੀ ਪਾ ਦਿੱਤੀ ਗਈ।
ਪੰਜਾਬ ਦੇ ਲੋਕ ਵੀ ਹੈਰਾਨ ਹੋਣਗੇ ਕਿ ਅੱਜ ਇੱਕ ਪੰਜਾਬ ਦੀ ਨੌਜਵਾਨ ਬੱਚੀ, ਜਿਹਦਾ 2.5 ਸਾਲਾਂ ਦਾ ਬੱਚਾ ਆ ਤੇ ਜਿਹੜੀ ਇੱਕ ਧਰਮੀ ਫੌਜੀ ਦੀ ਧੀ ਹੈ, ਅੱਜ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ 6 ਘੰਟੇ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰਕੇ ਅੱਜ ਏਡੀ ਵੱਡੀ ਲਾਹਨਤ ਖੱਟੀ ਹੈ। ਹਾਂਜੀ, ਠੀਕ ਹੈ ਕਿ ਉਹਨਾਂ ਦਾ ਜ਼ੋਰ ਹੈ, ਅੱਜ ਸ਼ਕਤੀ ਉਹਨਾਂ ਕੋਲੇ, ਪਰ ਲਾਹਨਤ ਹੈ ਕੇਜਰੀਵਾਲ ਦੇ, ਲਾਹਨਤ ਹੈ ਭਗਵੰਤ ਮਾਨ ਦੇ, ਲਾਹਨਤ ਹੈ ਵੱਡੇ ਪੁਲਿਸ ਅਧਿਕਾਰੀਆਂ ਤੇ, ਜਿਹੜੇ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਮੇਨਟੇਨ ਕਰਨਾ। ਆਹ ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ?
ਸਵੇਰੇ
ਬਿਲਕੁਲ ਕੋਰਟ ਦੇ ਆਰਡਰ ਕੀਤੇ ਹੋਏ ਨੇ ਕੰਚਨਪ੍ਰੀਤ ਦੇ ਸਬੰਧ ਵਿੱਚ ਕਿ ਜੇ ਉਹਨੂੰ ਕਿਸੇ ਆਉਣ ਵਾਲੇ ਸਮੇਂ 'ਚ ਕੋਈ ਉਹਦੇ ਵਿਰੁੱਧ ਮੁਕੱਦਮਾ ਦਰਜ ਕੀਤਾ ਜਾਂਦਾ ਆ ਤੇ ਉਹਦੇ ਵਾਸਤੇ ਉਹਨੂੰ ਗ੍ਰਿਫਤਾਰ ਕਰਨ ਵਾਸਤੇ 7 ਦਿਨ ਦਾ ਪਹਿਲੋਂ ਜਿਹੜਾ ਹੈ ਨੋਟਿਸ ਦੇਣਾ ਪਊਗਾ। ਉਹਦੀਆਂ ਵੀ ਧੱਜੀਆਂ ਉਡਾਤੀਆਂ। ਔਰ ਜਿਸ ਮੁਕੱਦਮੇ 'ਚ 7 ਸਾਲ ਤੋਂ ਥੱਲੇ ਸਜ਼ਾ ਹੋਵੇ, 7 ਸਾਲ ਤੱਕ ਦੀ ਸਜ਼ਾ ਹੋਵੇ, ਸੁਪਰੀਮ ਕੋਰਟ ਦੀ ਰੂਲਿੰਗ ਹੈ ਕਿ ਤੁਸੀਂ ਉਹਨੂੰ ਨੋਟਿਸ ਦਿੱਤੇ ਤੋਂ ਬਿਨਾਂ ਗ੍ਰਿਫਤਾਰ ਨਹੀਂ ਕਰ ਸਕਦੇ, ਤੇ ਤੁਸੀਂ ਥਾਣੇ ਆਈ ਨੂੰ ਉਸ ਬੱਚੀ ਨੂੰ ਬਿਠਾ ਲਿਆ।
ਧਾਰਾਵਾਂ ਨੇ ਬੇਲੇਬਲ ਨੇ ਜਾਂ ਨਾਨ ਬੇਲੇਬਲ ਹੈ?
ਇਹ ਬੇਲੇਬਲ ਹੈ ਕਿ ਨਾਨ ਬੇਲੇਬਲ ਹੈ?
ਸਰ, ਸਿਰਫ 111 ਜਿਹੜਾ ਹੈਗਾ, ਉਹ ਵੀ ਨੋਨ ਬੇਲ, ਪਰ ਉਹਦੀ ਬੇਲ ਹੋ ਜਾਣੀ ਉਹਦੀ ਜੀ। ਬਾਕੀ ਸਾਰੇ ਬੇਲੇਬਲ ਸੈਕਸ਼ਨ ਉਹ ਬਾਅਦ ਚ ਐਡ ਕੀਤਾ ਸੈਕਸ਼ਨ, ਅੱਜ ਕੀਤਾ ਜਿਹੜਾ 111 ਪਹਿਲੇ ਬੇਲੇਬਲ ਸੈਕਸ਼ਨ ਸੀ ਪਰਚਾ ਉਹਦਾ।
ਬੇਲੇਬਲ ਹੀ ਹੈ ਜੀ। ਅੱਜ ਉਹ 'ਚ ਜੁਰਮ 'ਚ ਵਾਧਾ ਕੀਤਾ ਹੈ। 111 ਜਿਹੜਾ ਹੈ ਪਹਿਲੋਂ ਬੇਲੇਬਲ ਸੀਗਾ, ਅੱਜ ਉਹ 'ਚ 11 ਬੀ 111 BNS।
ਨਹੀਂ, ਜਿਹੜੇ ਸੈਕਸ਼ਨ 'ਚ ਪਰਚਾ ਕੱਟਿਆ ਜੀ ਇਹਨਾਂ ਨੇ, ਜਿਹੜੇ ਸੈਕਸ਼ਨ 'ਚ ਪਰਚਾ ਕੱਟਿਆ ਜੀ, ਉਹ ਬੇਲੇਬਲ ਨੇ ਸਾਰੇ।
ਹਾਂਜੀ,
ਅੱਜ ਇਹਨਾਂ ਨੇ ਨੋਨ ਬੇਲੇਬਲ ਸੈਕਸ਼ਨ ਲਗਾ ਕੇ ਉਹਨੂੰ ਫੜਿਆ ਉਹਨੂੰ।
ਔਰ ਜਿਹੜੇ ਪਰਚਾ ਵਾ ਉਹ ਅਨਨੋਨ ਲੋਕਾਂ ਤੇ ਸੀ, ਉਹਦੇ ਵਿੱਚ ਬਾਈ ਨੇਮ।
ਅਨਨੋਨ। ਅੱਜ ਸਿਰਫ ਇਹਨੂੰ ਨਾਮਜ਼ਦ ਕੀਤਾ ਗਿਆ, ਨਾਮਜ਼ਦ ਕਰਕੇ ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਔਰ ਹੁਣੇ ਅਸੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਹਾਂਜੀ, ਭਾਵੇਂ ਮੈਂ ਅਕਾਲੀ ਦਲ ਦੇ ਵਿੱਚ ਕੋਈ ਨਹੀਂ ਰੱਖਦਾ, ਸਾਰੇ ਜਿਹੜੇ ਆਗੂ ਸਾਹਿਬਾਨ ਨੇ ਅਕਾਲੀ ਦਲ ਦੇ, ਇਹ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨਾਲ ਸਲਾਹ ਕਰਕੇ ਅਗਲਾ ਜੋ ਵੀ ਪ੍ਰੋਗਰਾਮ ਹੋਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਤਾਂ ਕੰਚਨਪ੍ਰੀਤ ਕੌਰ ਨੂੰ ਅਰੈਸਟ ਕੀਤਾ ਗਿਆ ਹੈ। ਵਿਰਸਾ ਸਿੰਘ ਵਲਟੋਹਾ ਬੋਲ ਰਹੇ ਸੀ। ਵਿਰਸਾ ਸਿੰਘ ਵਲਟੋਹਾ ਕੰਚਨਪ੍ਰੀਤ ਦੇ ਨਾਲ ਪਹੁੰਚੇ ਸੀ। ਥਾਣੇ ਦੇ ਵਿੱਚ 6 ਘੰਟਿਆਂ ਤੱਕ ਪੁੱਛਗਿੱਛ ਹੁੰਦੀ ਰਹੀ। 6 ਘੰਟੇ ਬਾਅਦ ਗ੍ਰਿਫਤਾਰੀ ਪਾ ਦਿੱਤੀ ਗਈ। ਜੋ ਵਕੀਲ ਦੱਸ ਰਹੇ ਨੇ ਕਿ ਸਾਰੀਆਂ ਧਾਰਾਵਾਂ ਬੇਲੇਬਲ ਸੀ, ਪਰ ਇੱਕ ਧਾਰਾ ਜਿਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ BNS ਦੀ, ਉਹ ਨਾਨ ਬੇਲੇਬਲ ਸੀ ਤੇ ਉਸ ਨੂੰ ਲੈ ਕੇ ਵੀ ਜ਼ਮਾਨਤ ਹੁਣ ਲਾਈ ਜਾਏਗੀ ਅਗਲੇ ਦਿਨਾਂ ਦੇ ਵਿੱਚ, ਇਸ ਜਿਹੜੀ ਨਵੀਂ ਧਾਰਾ ਜੋੜੀ ਗਈ ਹੈ। ਪਰ ਉਹਨਾਂ ਕਿਹਾ ਕਿ 6 ਘੰਟੇ ਪੁੱਛਗਿੱਛ ਦੇ ਵਿੱਚ ਸ਼ਾਮਲ ਹੋਣ ਦੇ ਬਾਵਜੂਦ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਕਿ ਕੰਚਨਪ੍ਰੀਤ ਨੂੰ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਰਾਹਤ ਮਿਲੀ ਹੋਈ ਸੀ ਕਿ ਪਹਿਲਾਂ ਅਰੈਸਟ ਕਰਨ ਤੋਂ 7 ਦਿਨ ਪਹਿਲਾਂ ਨੋਟਿਸ ਦੇਣਾ ਜ਼ਰੂਰੀ ਹੈ। ਸਿੱਧਾ Majitha ਚੱਲਦੇ ਹਾਂ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜ ਰਹੇ ਨੇ। ਰਾਜੀਵ, ਕੀ ਸਥਿਤੀ ਹੈ ਤਾਜ਼ਾ? ਪੁਲਿਸ ਕੀ ਕਹਿ ਰਹੀ ਹੈ? ਕਿਹੜੀਆਂ ਧਾਰਾਵਾਂ ਦੇ ਤਹਿਤ ਗ੍ਰਿਫਤਾਰੀ ਹੋਈ ਹੈ? ਪੂਰਾ ਡਿਟੇਲ ਜਾਣਨੀ ਚਾਹਾਂਗੇ ਤੁਹਾਡੇ ਤੋਂ।
ਬਿਲਕੁਲ, ਦੇਖੋ, ਜਿੱਥੋਂ ਤੱਕ ਪੂਰੇ ਮਾਮਲੇ ਦਾ ਸਵਾਲ ਹੈ ਤਾਂ ਕੰਚਨਪ੍ਰੀਤ ਜਦੋਂ ਸਵੇਰੇ Majitha ਥਾਣੇ ਪਹੁੰਚਦੀ ਹੈ, ਉਹਨਾਂ ਦੇ ਨਾਲ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਸ਼ਾਮ ਤੱਕ ਥਾਣੇ ਦੇ ਅੰਦਰ ਹੀ ਮੌਜੂਦ ਰਹੇ। ਤਾਂ ਇਸ ਵੇਲੇ ਵੀ ਮੈਂ Majitha ਥਾਣੇ ਦੇ ਬਾਹਰ ਹਾਂ। ਹਾਲਾਂਕਿ ਹੁਣ ਇਸ ਸੜਕ ਨੂੰ ਖੋਲ੍ਹ ਦਿੱਤਾ ਗਿਆ, ਪਰ ਸਵੇਰ ਵੇਲੇ ਇਹ ਸੜਕ ਜਿਹੜੀ ਹੈ ਦੋਵੇਂ ਪਾਸੇ ਬੈਰੀਕੇਡਿੰਗ ਲਾ ਕੇ ਬੰਦ ਕੀਤੀ ਹੋਈ ਸੀ। ਅਲੱਗ ਤੋਂ ਲਗਭਗ 3-4 ਜਿਹੜੇ ਡੀਐਸਪੀ ਨੇ ਉਹ ਤਾਇਨਾਤ ਕੀਤੇ ਗਏ ਸੀ। ਪੁਲਿਸ ਫੋਰਸ ਕਾਫੀ ਵੱਡੀ ਤਾਦਾਦ ਦੇ ਵਿੱਚ ਸੀ। ਤਾਂ ਉਸ ਤੋਂ ਹੀ ਅੰਦਾਜ਼ਾ ਲੱਗ ਰਿਹਾ ਸੀ ਕਿ ਅੱਜ ਕੰਚਨਪ੍ਰੀਤ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਸਕਦੀ ਹੈ, ਕਿਉਂਕਿ ਇੱਕ IPS ਜੋ ਅਧਿਕਾਰੀ ਨੇ ਉਹ ਇੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਜਿਹੜੇ ਪਰਚੇ ਦੇ ਵਿੱਚ ਜਾਂ ਜਿਹੜੇ ਕੇਸ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਉਹ ਸੰਬੰਧਿਤ ਹੈ ਤਰਨਤਾਰਨ ਜ਼ਿਲ੍ਹੇ ਦੇ ਨਾਲ, ਕਿਉਂਕਿ ਝਬਾਲ ਥਾਣਾ ਜਿਹੜਾ ਉਹ ਤਰਨਤਾਰਨ ਦੇ ਵਿੱਚ ਹੈ। ਔਰ 11 ਤਰੀਕ ਦਾ ਜਿਹੜਾ ਜ਼ਿਕਰ ਹੋ ਰਿਹਾ, 11 ਨਵੰਬਰ ਨੂੰ ਤੁਹਾਨੂੰ ਵੀ ਯਾਦ ਹੋਏਗਾ ਜਦੋਂ ਵੋਟਾਂ ਪੈ ਰਹੀਆਂ ਸੀ, ਤਾਂ ਉਸ ਵੇਲੇ ਜੇਕਰ ਥੋੜੇ ਦਿਨ ਪਹਿਲਾਂ ਨਛੱਤਰ ਸਿੰਘ ਗਿੱਲ ਦੀ ਜਿਹੜੀ ਗ੍ਰਿਫਤਾਰੀ ਹੋਈ ਸੀ, ਉਹ ਵੀ ਮਾਮਲਾ ਜੇਕਰ ਆਪਸ ਦੇ ਵਿੱਚ ਜੋੜ ਕੇ ਦੇਖਿਆ ਜਾਵੇ ਤਾਂ ਉਸ ਦਿਨ ਕਿਉਂਕਿ ਲਗਾਤਾਰ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਦੀ ਬੇਟੀ ਹੈ ਜਾਂ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਵੱਲੋਂ ਲਗਾਤਾਰ ਵੀਡੀਓ ਬਣਾ ਕੇ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਸੀ, ਪਰ ਪੁਲਿਸ ਨੇ ਇਹ ਜਿਹੜੀ FIR ਦਰਜ ਕੀਤੀ ਸੀ ਕਿ ਇਹਨਾਂ ਵੱਲੋਂ ਮਾਹੌਲ ਜਿਹੜਾ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਕਿਤੇ ਨਾ ਕਿਤੇ ਕੰਮਕਾਜ ਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੁਝ ਅਕਾਲੀ ਲੀਡਰਾਂ ਦੇ ਵੱਲੋਂ ਕੀਤੀ ਗਈ। ਪਰ ਇਹਦੇ ਵਿੱਚ ਹੁਣ ਜਿਹੜੀ ਨਵੀਂ ਚੀਜ਼ ਇਹ ਹੈ, ਇੱਥੇ ਇੱਕ ਜਿਹੜਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਵਕੀਲ ਔਰ ਕੰਚਨਪ੍ਰੀਤ, ਉਹਨਾਂ ਨੂੰ ਕੋਰਟ ਦੀ ਕੋਈ ਹਦਾਇਤ ਹੈ ਕਿ ਮੀਡੀਆ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਬਹੁਤੀ ਜਿਹੜੀ ਗੱਲਬਾਤ ਹੈ ਉਹ ਨਹੀਂ ਕਰਨੀ। ਤਾਂ ਇਸੇ ਕਰਕੇ ਥੋੜੀ ਦੇਰ ਪਹਿਲਾਂ ਜਿਹੜੇ ਸਾਬਕਾ ਅਕਾਲੀ ਆਗੂ ਨੇ ਵਿਰਸਾ ਸਿੰਘ ਵਲਟੋਹਾ, ਹਾਲਾਂਕਿ ਭਾਵੇਂ ਉਹ ਅਕਾਲੀ ਦਲ ਦਾ ਹਿੱਸਾ ਨਹੀਂ ਹਨ, ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਦੂਜੇ ਅਕਾਲੀ ਦਲ ਆਗੂਆਂ ਦੇ ਨਾਲ ਨੇੜਤਾ, ਰਿਸ਼ਤੇਦਾਰੀਆਂ ਸਾਂਝਾਂ ਹੁੰਦੀਆਂ ਨੇ। ਤਾਂ ਇਸ ਕਰਕੇ ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਸੀ ਕਿ ਭਾਵੇਂ ਮੈਂ ਅਕਾਲੀ ਦਲ ਦੇ ਵਿੱਚ ਨਹੀਂ ਆ, ਪਰ ਮੈਂ ਉਹਨਾਂ ਦੀ ਸਪੋਰਟ ਦੇ ਵਿੱਚ ਇੱਥੇ ਪਹੁੰਚਿਆ ਸੀ, ਕਿਉਂਕਿ ਜਿਸ ਤਰੀਕੇ ਦੀ ਪੁਲਿਸ ਦੀ ਤਿਆਰੀ ਸੀ ਉਸ ਮੁਤਾਬਕ ਜਿਹੜੀ ਅਕਾਲੀ ਆਗੂਆਂ ਦੀ ਗਿਣਤੀ ਹੈ ਬਹੁਤ ਘੱਟ ਸੀ, 5 ਤੋਂ 10 ਅਸੀਂ ਕਹਿ ਸਕਦੇ ਕਿ ਲੋਕਲ ਜਿਹੜੇ ਲੀਡਰ ਨੇ ਉਹ ਪਹੁੰਚੇ ਸੀ। ਤਾਂ ਵਿਰਸਾ ਸਿੰਘ ਵਲਟੋਹਾ ਨੇ ਵਕੀਲ ਦੇ ਨਾਲ ਜਦੋਂ ਜਾਣਕਾਰੀ ਲੈ ਕੇ ਸਾਡੇ ਤੱਕ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ, ਤਾਂ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਗੱਲਬਾਤ ਸ਼ੁਰੂ ਹੋਈ ਉਸ ਵੇਲੇ ਉਹਨਾਂ ਦੀ ਬਾਡੀ ਲੈਂਗੁਏਜ ਕੁਝ ਹੋਰ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਕੰਚਨਪ੍ਰੀਤ ਦੇ ਨਾਲ ਲਗਭਗ 6 ਘੰਟੇ ਦੀ ਜਿਹੜੀ ਪੁੱਛਗਿੱਛ ਹੈ ਉਸ ਤੋਂ ਬਾਅਦ ਸ਼ਾਇਦ ਉਹਨਾਂ ਨੂੰ ਬਾਹਰ ਭੇਜ ਦਿੱਤਾ, ਕਿਉਂਕਿ ਵਲਟੋਹਾ ਸਵੇਰ ਤੋਂ Majitha ਦੇ ਵਿੱਚ ਮੌਜੂਦ ਸੀ। ਉਹਨਾਂ ਦਾ ਇਹੀ ਸੀ ਕਿ ਜਿੱਦਾਂ ਹੀ ਪੁੱਛਗਿੱਛ ਕਰਕੇ ਉਹ ਬਾਹਰ ਆਉਣਗੇ ਤਾਂ ਫਿਰ ਮੀਡੀਆ ਦੇ ਨਾਲ ਗੱਲਬਾਤ ਸਾਂਝੀ ਕੀਤੀ ਜਾਏਗੀ। ਪਰ ਜਿੱਦਾਂ ਹੀ ਵਕੀਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਇਹ ਦੱਸਿਆ ਜਾਂਦਾ ਹੈ ਕਿ ਕੰਚਨਪ੍ਰੀਤ ਦੀ ਗ੍ਰਿਫਤਾਰੀ ਕਰ ਲਈ ਗਈ ਹੈ, ਇਹ 208 ਨੰਬਰ FIR ਦੱਸੀ ਜਾ ਰਹੀ ਹੈ, ਝਬਾਲ ਥਾਣੇ ਦੇ ਵਿੱਚ 11 ਨਵੰਬਰ ਨੂੰ ਉਹ FIR ਦਰਜ ਹੋਈ ਸੀ। ਤਾਂ ਇੱਕ ਵਾਰ ਮੈਂ ਤਸਵੀਰ ਵੀ ਦਿਖਾ ਦਿਆਂ ਕਿ Majitha police station ਉਹੀ police station ਹੈ ਜਿੱਥੇ ਕੁਝ ਮਹੀਨੇ ਪਹਿਲਾਂ ਇੱਕ ਧਮਾਕੇ ਦੀ ਵੀ ਖਬਰ ਆਈ ਸੀ। ਤਾਂ ਹੁਣ ਇਸ ਥਾਣੇ ਨੂੰ ਪੂਰੀ ਤਰ੍ਹਾਂ ਕਵਰ ਕਰ ਦਿੱਤਾ ਗਿਆ ਹੈ, ਗੇਟ ਇਸ ਦਾ ਇਸ ਵੇਲੇ ਬੰਦ ਨਜ਼ਰ ਆ ਰਿਹਾ ਹੈ। ਤਾਂ ਇਸ ਥਾਣੇ ਦੇ ਵਿੱਚ ਅੱਜ ਇੱਕ ਵਾਰ ਫਿਰ ਤੋਂ ਇਹ ਥਾਣਾ ਅੱਜ ਸਵੇਰ ਤੋਂ ਚਰਚਾ ਦੇ ਵਿੱਚ ਸੀ, ਕਿਉਂਕਿ ਕੰਚਨਪ੍ਰੀਤ ਨੂੰ ਇੱਥੇ ਬੁਲਾਇਆ ਗਿਆ ਸੀ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਥਾਣੇ ਦੇ ਅੰਦਰ ਬਿਲਕੁਲ ਹਨੇਰਾ ਨਜ਼ਰ ਆ ਰਿਹਾ ਹੈ। ਤਾਂ ਇਸੇ ਥਾਣੇ ਦੇ ਵਿੱਚ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਗਈ ਔਰ ਲਗਭਗ 6 6.5 ਘੰਟੇ ਦੀ ਜਿਹੜੀ ਲੰਬੀ ਪੁੱਛਗਿੱਛ ਹੈ ਉਸ ਤੋਂ ਬਾਅਦ ਇਹ ਜਾਣਕਾਰੀ ਨਿਕਲ ਕੇ ਆਈ ਕਿ ਕੰਚਨਪ੍ਰੀਤ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਪਾ ਦਿੱਤੀ ਗਈ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਇਸ ਗ੍ਰਿਫਤਾਰੀ ਨੂੰ ਲੈ ਕੇ ਕੀ ਕੁਝ ਜਿਹੜਾ ਸੰਘਰਸ਼ ਕਰਦਾ ਹੈ, ਕਿਸ ਤਰੀਕੇ ਦੇ ਨਾਲ ਕਾਨੂੰਨੀ ਜਿਹੜੀ ਲੜਾਈ ਹੈ ਉਹ ਲੜੀ ਜਾਣੀ ਹੈ। ਕਿਉਂਕਿ ਜਦੋਂ ਸਵੇਰੇ ਕੰਚਨਪ੍ਰੀਤ ਔਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਦਾਲਤ ਨੇ ਜਿੱਥੇ 4 ਮਾਮਲਿਆਂ ਦੇ ਵਿੱਚ ਜ਼ਮਾਨਤ ਦਿੱਤੀ ਹੈ, ਉੱਥੇ ਹੀ ਕੁਝ ਹਦਾਇਤਾਂ ਵੀ ਪੁਲਿਸ ਨੂੰ ਦਿੱਤੀਆਂ ਨੇ ਕਿ ਇੱਕ ਤਾਂ ਜੇਕਰ 7 ਸਾਲ ਤੋਂ ਘੱਟ ਸਜ਼ਾ ਵਾਲਾ ਕੋਈ ਵੀ ਮੁਕੱਦਮਾ ਦਰਜ ਕਰਨਾ ਹੈ ਤਾਂ ਉਸ ਦੇ ਲਈ 7 ਦਿਨ ਦਾ ਜਿਹੜਾ ਨੋਟਿਸ ਹੈ ਉਹ ਦੇਣਾ ਹੋਏਗਾ, ਯਾਨੀ ਕਿ 7 ਦਿਨ ਗ੍ਰਿਫਤਾਰੀ ਦੇ ਉੱਤੇ ਰੋਕ ਲਗਾਈ ਗਈ ਸੀ।
ਜੀ
ਪਰ ਜਿਹੜੀ ਅੱਜ FIR ਦਾ ਹੁਣ ਜ਼ਿਕਰ ਹੋ ਰਿਹਾ ਵਿਜੇ ਕਿ ਉਹ ਅਨਨੋਨ ਲੋਕਾਂ ਦੇ ਉੱਤੇ ਸੀ, ਪਰ ਉਸ ਦੇ ਵਿੱਚ ਇੱਕ ਜਿਹੜੀ ਨਾਨ ਅਵੇਲੇਬਲ ਧਾਰਾ ਹੈ ਉਸ ਨੂੰ ਐਡ ਕੀਤਾ ਗਿਆ ਔਰ ਉਸੇ ਦੀ ਇਵਜ ਦੇ ਵਿੱਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ। ਅੱਛਾ ਰਾਜੀਵ, ਹੁਣ ਕੰਚਨਪ੍ਰੀਤ ਨੂੰ ਰੱਖਿਆ ਕਿੱਥੇ ਗਿਆ?
ਔਰ ਕੱਲ
ਹੁਣ ਰੱਖਿਆ ਕਿੱਥੇ ਗਿਆ? ਅੱਗੇ ਦੀ ਕੀ ਕਾਰਵਾਈ ਪੁਲਿਸ ਅਮਲ ਚ ਲਿਆ ਰਹੀ ਹੈ? ਕੋਈ ਕੋਰਟ 'ਚ ਪੇਸ਼ ਕਰਨਾ ਹੈ ਜਾਂ ਫਿਰ ਕੱਲ੍ਹ ਹੀ ਕੀਤਾ ਜਾਊਗਾ?
ਬਿਲਕੁਲ, ਕਿਉਂਕਿ ਇਹ ਤਾਂ ਸਾਰੇ ਜਾਣਦੇ ਨੇ ਕਿ 24 ਘੰਟੇ ਦੇ ਅੰਦਰ ਅੰਦਰ ਪੇਸ਼ ਕਰਨਾ ਹੁੰਦਾ, ਪਰ ਜੇਕਰ ਗੱਲ ਕਰੀਏ ਪੁਲਿਸ ਦੀ ਤਾਂ ਸਵੇਰ ਤੋਂ ਪਹਿਲਾਂ ਤਾਂ ਮੀਡੀਆ ਨੂੰ ਲਗਭਗ 100-150 ਮੀਟਰ ਦੂਰੀ ਦੇ ਉੱਤੇ ਰੋਕਿਆ ਗਿਆ ਸੀ।
ਜੀ ਜੀ
ਉਸ ਤੋਂ ਬਾਅਦ ਜਦੋਂ ਗ੍ਰਿਫਤਾਰੀ ਕੀਤੀ ਜਾਂਦੀ ਹੈ ਤਾਂ ਇੱਕ ਚੋਰ ਮੋਰੀ ਵਾਂਗੂ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਦੂਸਰੇ ਰਸਤੇ ਤੋਂ ਕੱਢ ਦਿੱਤਾ ਜਾਂਦਾ ਔਰ ਮੀਡੀਆ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਜਾਂ ਤਸਵੀਰ ਜਿਹੜੀ ਹੈ ਉਹ ਕੈਦ ਨਹੀਂ ਹੋਈ ਕਿ ਕੰਚਨਪ੍ਰੀਤ ਨੂੰ ਕਿਸ ਪਾਸੇ ਲਿਜਾਇਆ ਗਿਆ ਹੈ, ਕਿਹੜੀ ਟੀਮ ਸੀ ਜਿਹੜੀ ਗ੍ਰਿਫਤਾਰ ਕਰਕੇ ਲੈ ਗਈ ਹੈ। ਪਰ ਇਹ ਜ਼ਰੂਰ ਸਪਸ਼ਟ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ ਕਿਉਂਕਿ ਮਾਮਲਾ ਹੈ ਔਰ ਤਰਨਤਾਰਨ ਪੁਲਿਸ ਵੱਲੋਂ ਹੀ ਇਹ ਅਰੈਸਟ ਕੀਤੀ ਗਈ ਔਰ ਕੱਲ ਤਰਨਤਾਰਨ ਜ਼ਿਲ੍ਹਾ ਅਦਾਲਤ ਦੇ ਵਿੱਚ ਕੰਚਨਪ੍ਰੀਤ ਨੂੰ ਪੇਸ਼ ਕੀਤਾ ਜਾਣਾ। ਪਰ ਵਿਜੇ, ਇੱਕ ਹੋਰ ਜਿਹੜਾ ਦਿਲਚਸਪ ਤੱਥ ਹੈ ਜੋ ਸਾਂਝਾ ਕਰਨਾ ਬਣਦਾ, ਜਿੱਥੇ ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੂਫੀਆ ਤੰਤਰ ਹੈ ਉਸ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ ਕਿ 11 ਨਵੰਬਰ ਤੋਂ ਲੈ ਕੇ ਹੁਣ ਤੱਕ ਕੰਚਨਪ੍ਰੀਤ ਨੂੰ ਲੈ ਕੇ ਇਹ ਚਰਚਾਵਾਂ ਸੀ ਕਿ ਉਹ ਵਿਦੇਸ਼ ਚਲੇ ਗਈ ਹੈ, ਉਹ ਨੇਪਾਲ ਦੇ ਰਸਤੇ ਕੈਨੇਡਾ ਪਹੁੰਚ ਚੁੱਕੀ ਹੈ।
ਜੀ ਹੂੰ
ਪਰ ਅੱਜ ਜਦੋਂ ਸਵੇਰੇ News18 ਨੇ ਵਿਰਸਾ ਸਿੰਘ ਵਲਟੋਹਾ ਤੋਂ ਇਹ ਸਵਾਲ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਕਿਤੇ ਵੀ ਨਹੀਂ ਸੀ, ਉਹ ਪੰਜਾਬ ਦੇ ਵਿੱਚ ਹੀ ਸੀ ਔਰ ਉਹਨਾਂ ਨੇ ਇਸ਼ਾਰਾ ਕਰਦਿਆਂ ਕਿਹਾ ਕਿ ਉਹ ਇਸੇ ਹੀ ਇਲਾਕੇ ਦੇ ਵਿੱਚ ਸੀ। ਪਰ ਪੁਲਿਸ ਨੇ ਕਿਤੇ ਨਾ ਕਿਤੇ ਆਪਣੀ ਇੱਕ, ਅਸੀਂ ਕਹਿ ਸਕਦੇ ਕਿ ਸਾਖ ਬਚਾਉਣ ਵਾਸਤੇ ਜਾਂ ਆਪਣੀ ਕਾਰਗੁਜ਼ਾਰੀ ਜਿਹੜੀ ਹੈ ਉਸ ਨੂੰ ਲੁਕਾਉਣ ਵਾਸਤੇ ਇਹ ਗੱਲ ਕਹਿ ਦਿੱਤੀ ਕਿ ਉਹ ਵਿਦੇਸ਼ ਚਲੀ ਗਈ ਹੈ, ਜਦਕਿ ਅੱਜ ਵੀ ਕੰਚਨਪ੍ਰੀਤ ਖੁਦ ਪੁਲਿਸ ਥਾਣੇ ਪਹੁੰਚੀ ਸੀ। ਉਸ ਨੂੰ ਇਹ ਸੀ ਕਿ ਜਦੋਂ ਹਾਈ ਕੋਰਟ ਦੇ ਆਦੇਸ਼ ਨੇ ਤਾਂ ਫਿਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਪਰ ਜਿਹੜਾ ਹੁਣ ਜ਼ਿਕਰ ਹੋ ਰਿਹਾ ਝਬਾਲ ਥਾਣੇ ਦੇ ਵਿੱਚ ਜਿਹੜੀ FIR ਦਾ 11 ਨਵੰਬਰ ਨੂੰ ਜਿਹੜੀ ਅਨਨੋਨ ਲੋਕਾਂ ਤੇ ਕੀਤੀ ਗਈ ਸੀ, ਉਸ ਦੇ ਵਿੱਚ ਕਿਸੇ ਦਾ ਵੀ ਨਾਮ ਨਹੀਂ ਸੀ, ਯਾਨੀ ਕਿ ਕਿਸੇ ਨੂੰ ਨਾਮਜ਼ਦ ਨਹੀਂ ਕੀਤਾ ਗਿਆ ਸੀ।
ਜੀ
ਪਰ ਅੱਜ ਇੱਕ ਤਾਂ ਕੰਚਨਪ੍ਰੀਤ ਨੂੰ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਔਰ ਉਸ ਦੇ ਨਾਲ ਹੀ ਇੱਕ ਹੋਰ ਜਿਹੜੀ ਧਾਰਾ ਹੈ ਜੋ ਕਿ ਨਾਨ ਅਵੇਲੇਬਲ ਹੈ, ਉਸ ਦੇ ਤਹਿਤ ਇਹ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਗਈ ਔਰ ਕੱਲ ਤਰਨਤਾਰਨ ਕੋਰਟ ਦੇ ਵਿੱਚ ਕੰਚਨ ਨੂੰ ਪੇਸ਼ ਕੀਤਾ ਜਾ ਸਕਦਾ।
ਠੀਕ ਹੈ, ਉਹ ਜੋੜੀ ਗਈ। ਠੀਕ ਹੈ,
ਜੀ।
ਠੀਕ ਹੈ, ਧੰਨਵਾਦ ਰਾਜੀਵ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਕੱਲ ਕੰਚਨਪ੍ਰੀਤ ਨੂੰ ਹੁਣ ਕੋਰਟ 'ਚ ਪੇਸ਼ ਕੀਤਾ ਜਾਵੇਗਾ। ਜਦੋਂ ਕਿਸੇ ਦੀ ਵੀ ਗ੍ਰਿਫਤਾਰੀ ਹੁੰਦੀ ਹੈ 24 ਘੰਟਿਆਂ ਦੇ ਅੰਦਰ, ਵਿਦਨ 24 ਆਵਰਸ, 24 ਘੰਟਿਆਂ ਦੇ ਅੰਦਰ ਅੰਦਰ ਕੋਰਟ 'ਚ ਪੇਸ਼ ਕਰਨਾ ਹੁੰਦਾ। ਸੋ ਪੁਲਿਸ ਕੋਲ ਹਲੇ ਟਾਈਮ ਹੈ। ਸੋ ਅੱਜ ਕੰਚਨਪ੍ਰੀਤ ਨੂੰ ਕਿੱਥੇ ਲਿਜਾਇਆ ਗਿਆ ਜਾਂ ਕਿੱਥੇ ਰੱਖਿਆ ਜਾਣਾ ਹੈ, ਇਸ ਬਾਰੇ ਹਲੇ ਸਸਪੈਂਸ ਹੈ, ਕਿਉਂਕਿ ਕਿਸੇ ਨੂੰ ਪੁਲਿਸ ਨੇ ਪਤਾ ਨਹੀਂ ਲੱਗਣ ਦਿੱਤਾ ਔਰ ਪਿਛਲੇ ਦਰਵਾਜ਼ੇ ਰਾਹੀਂ ਕੰਚਨਪ੍ਰੀਤ ਨੂੰ ਗੱਡੀਆਂ 'ਚ ਬਿਠਾ ਕੇ ਲੈ ਗਏ। ਹਾਲੇ ਤੱਕ ਜਾਣਕਾਰੀ ਨਹੀਂ ਹੈ ਕਿ ਕਿੱਥੇ ਲਿਜਾਇਆ ਗਿਆ, ਪਰ ਅਰੈਸਟ ਪਾ ਦਿੱਤੀ ਗਈ ਹੈ ਔਰ ਕੱਲ ਨੂੰ ਕੋਰਟ 'ਚ ਪੇਸ਼ ਕੀਤਾ ਜਾਣਾ ਹੈ।